Sufi Ghar Baba Bulleh Shah. ਕੀ ਬੇਦਰਦਾਂ ਸੰਗ ਯਾਰੀ, ਕੀ ਬੇਦਰਦਾਂ ਸੰਗ ਯਾਰੀ, ਰੋਵਣ ਅੱਖੀਆਂ ਜ਼ਾਰੋ ਜ਼ਾਰੀ। ਕੀ ਬੇਦਰਦਾਂ ਸੰਗ ਯਾਰੀ। ਸਾਨੂੰ ਗਏ ਬੇਦਰਦੀ ਛੱਡ ਕੇ, ਹਿਜਰੇ ਸਾਂਗ ਸੀਨੇ ਵਿੱਚ ਗੱਡ ਕੇ। ਸਾਨੂੰ ਗਏ ਬੇਦਰਦੀ ਛੱਡ ਕੇ, ਹਿਜਰੇ ਸਾਂਗ ਸੀਨੇ ਵਿੱਚ ਗੱਡ ਕੇ, ਜਿਸਮੋਂ ਜਿੰਦ ਨੂੰ ਲੈ ਗਏ ਕੱਢ ਕੇ, ਇਹ ਗੱਲ ਕਰ ਗਏ ਹਿੰਸਿਆਰੀ। ਕੀ ਬੇਦਰਦਾਂ ਸੰਗ ਯਾਰੀ, ਕੀ ਬੇਦਰਦਾਂ ਸੰਗ ਯਾਰੀ। ਬੇਦਰਦਾਂ ਦਾ ਕੀ ਭਰਵਾਸਾ, ਖੌਫ ਨਹੀਂ ਦਿਲ ਅੰਦਰ ਮਾਸਾ। ਬੇਦਰਦਾਂ ਦਾ ਕੀ ਭਰਵਾਸਾ, ਖੌਫ ਨਹੀਂ ਦਿਲ ਅੰਦਰ ਮਾਸਾ। ਚਿੜੀਆਂ ਮੌਤ ਗਵਾਰਾਂ ਹਾਸਾ, ਮਗਰੋਂ ਹੱਸ ਹੱਸ ਤਾੜੀ ਮਾਰੀ। ਕੀ ਬੇਦਰਦਾਂ ਸੰਗ ਯਾਰੀ, ਕੀ ਬੇਦਰਦਾਂ ਸੰਗ ਯਾਰੀ। ਆਵਨ ਕਹਿ ਗਏ ਫੇਰ ਨਾ ਆਏ, ਆਵਨ ਦੇ ਸਭ ਕੌਲ ਭੁਲਾਏ। ਆਵਨ ਕਹਿ ਗਏ ਫੇਰ ਨਾ ਆਏ, ਆਵਨ ਦੇ ਸਭ ਕੌਲ ਭੁਲਾਏ। ਮੈਂ ਭੁੱਲੀ ਭੁੱਲ ਨੈਣ ਲਗਾਏ, ਕਿਹੇ ਮਿਲੇ ਸਾਨੂੰ ਠੱਗ ਵਪਾਰੀ। ਕੀ ਬੇਦਰਦਾਂ ਸੰਗ ਯਾਰੀ, ਕੀ ਬੇਦਰਦਾਂ ਸੰਗ ਯਾਰੀ। ਬੁੱਲ੍ਹੇ ਸ਼ਾਹ ਇੱਕ ਸੌਦਾ ਕੀਤਾ, ਕੀਤਾ ਜ਼ਹਿਰ ਪਿਆਲਾ ਪੀਤਾ। ਬੁੱਲ੍ਹੇ ਸ਼ਾਹ ਇੱਕ ਸੌਦਾ ਕੀਤਾ, ਕੀਤਾ ਜ਼ਹਿਰ ਪਿਆਲਾ ਪੀਤਾ। ਨਾ ਕੁਝ ਨਫਾ ਨਾ ਟੋਟਾ ਲਿੱਤਾ, ਦਰਦ ਦੁੱਖਾਂ ਦੀ ਗਠੜੀ ਭਾਰੀ। ਕੀ ਬੇਦਰਦਾਂ ਸੰਗ ਯਾਰੀ, ਕੀ ਬੇਦਰਦਾਂ ਸੰਗ ਯਾਰੀ। ਸੋ ਦੋਸਤੋ, ਜੇਕਰ Sufi Ghar ਚੈਨਲ ਤੇ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਲਾਈਕ ਤੇ ਸ਼ੇਅਰ ਕਰਿਓ। ਧੰਨਵਾਦ।